ਹੈਲੋ एवਰੀਵਨ, ਆਪਾਂ ਪਿਛਲੀ ਵੀਡੀਓ 'ਚ ਗੱਲ ਕੀਤੀ ਕਿ ਕਿੱਦਾਂ ਅੱਜ ਦੇ ਯੂਥ ਦਾ ਮਾਈਂਡਸੈਟ ਕਾਫੀ ਡਾਇਵਰਟਡ ਹੈ ਐਜੂਕੇਸ਼ਨ ਦੇ ਰਿਲੇਟਡ। ਜਿਹੜਾ ਵੀ ਬੱਚਾ ਬਾਹਰ ਜਾਣ ਦੀ ਵੀ ਕੋਸ਼ਿਸ਼ ਜੇ ਕੋਈ ਕਰ ਰਿਹਾ ਹੈ, ਤਾਂ ਉਹਨਾਂ ਦਾ ਮਾਈਂਡਸੈਟ ਵੀ ਕਿਤੇ ਨਾ ਕਿਤੇ ਗਲਤ ਹੈ। ਉਹ ਉਸ ਮਾਈਂਡਸੈਟ ਨਾਲ ਨਹੀਂ ਜਾ ਰਹੇ ਨੇ ਕਿ ਉਹਨਾਂ ਨੂੰ ਐਜੂਕੇਸ਼ਨ ਮਿਲੇਗੀ। ਸੋ ਇਹ ਸਾਡੀ ਪ੍ਰੋਬਲਮ ਸੀ। ਸੋ ਹੁਣ ਸੋਲਿਊਸ਼ਨ 'ਤੇ ਗੱਲ ਕਰਦੇ ਹਾਂ। ਸੋ ਸਰ, ਤੁਹਾਨੂੰ ਕੀ ਲੱਗਦਾ ਕਿ ਜਿਹੜਾ ਬੱਚਾ ਹੁਣ ਪ੍ਰਿਪੇਅਰ ਕਰ ਰਿਹਾ ਹੈ, ਉਹ ਕਿਸ ਪ੍ਰੈਪਰੇਸ਼ਨ ਨਾਲ ਇੱਧਰੋਂ ਹੀ ਉੱਧਰ ਜਾਵੇ, ਫੋਰਨ ਕੰਟਰੀਜ਼ 'ਚ ਪੜ੍ਹਨ ਜਾਵੇ, ਅਤੇ ਉਹ ਕਿਹੜੇ ਕਿਹੜੇ ਸਬਜੈਕਟ ਸਿਲੈਕਟ ਕਰੇ ਅਤੇ ਉਹਦਾ ਮਾਈਂਡਸੈਟ ਐਕਚੁਅਲ 'ਚ ਹੋਣਾ ਕੀ ਚਾਹੀਦਾ, ਸੋ that ਉਹ ਉਹਨੂੰ ਉੱਧਰ ਜਾ ਕੇ ਉਹਦੀ ਐਜੂਕੇਸ਼ਨ ਦੀ ਵੈਲਿਊ ਹੋਵੇ ਕਿ ਉਹ ਜੋ ਪੜ੍ਹ ਕੇ ਆਇਆ, ਉਹਨੂੰ ਉੱਧਰ ਉਹਦੀ ਵਰਥ ਪਤਾ ਲੱਗੇ ਕਿ ਹਾਂ, ਵੈਲਿਊ ਕੀਤੀ ਜਾਵੇ ਉਹਦੀ, ਅਤੇ ਉਹਨੂੰ ਕੋਈ ਪ੍ਰੋਬਲਮ ਨਾ ਆਵੇ ਉੱਧਰ ਜਾ ਕੇ, ਐਜ਼ ਸੱਚ ਪ੍ਰੋਬਲਮ ਨਾ ਆਵੇ ਐਡਜਸਟ ਕਰਨ 'ਚ।
ਹੂੰ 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 ਅ, ਦੇਖੋ ਬੱਚੇ, ਜਿਹੜਾ ਬੱਚਾ ਇੱਥੋਂ ਜਾ ਰਿਹਾ ਨਾ, ਉਹਨੂੰ ਟੈਂਥ ਤੋਂ ਹੀ ਆਪਣਾ ਨਾਈਨਥ ਤੋਂ ਹੀ ਮਨ ਬਣਾਉਣਾ ਪਏਗਾ ਕਿ ਠੀਕ ਹੈ, ਇੱਕ ਬੱਚਾ ਚਾਹੁੰਦਾ ਜਾਣਾ ਚਾਹੁੰਦਾ ਹੈ ਕਿ ਠੀਕ ਹੈ, ਮੰਮਾ ਪਾਪਾ ਉਹਦੇ ਪੇਰੈਂਟਸ ਇੰਨੇ ਕੁ ਕੈਪੇਬਲ ਹੈਗੇ ਕਿ ਬੱਚੇ ਨੂੰ ਪੜ੍ਹਾ ਸਕਦੇ ਆ, ਕੋਈ ਪ੍ਰੋਬਲਮ ਨਹੀਂ ਹੈਗੀ, ਜਾਣਾ ਚਾਹੀਦਾ ਉਹਨਾਂ ਕੰਟਰੀਜ਼ 'ਚ, ਡਿਵੈਲਪ ਕੰਟਰੀਜ਼ ਤੁਹਾਨੂੰ ਤੁਹਾਡੇ ਪੇਰੈਂਟਸ ਭੇਜ ਰਹੇ।
ਹਾਂਜੀ।
ਇਸ ਤੋਂ ਵੱਡਾ ਕੋਈ ਪੇਰੈਂਟ ਆਪਣੇ ਬੱਚੇ ਨੂੰ ਗਿਫਟ ਨਹੀਂ ਦੇ ਸਕਦਾ।
ਜੀ।
ਠੀਕ ਹੈ ਜੀ, ਠੀਕ ਹੈ, ਪੇਰੈਂਟਸ ਦੀ ਬਹੁਤ ਹਾਰਡ ਅਰਨਡ ਮਨੀ ਉਹ ਇਸੇ ਕਰਕੇ ਕਮਾ ਰਹੇ ਕਿ ਬੱਚਾ ਚੰਗਾ ਪੜ੍ਹੇ, ਤੇ ਚੰਗੀ ਕੋਈ ਮਾੜੀ ਗੱਲ ਨਹੀਂ ਹੈਗੀ ਜੇ, ਕਿਉਂਕਿ ਇੱਥੇ ਸਾਰੇ ਕੰਪੀਟੀਸ਼ਨ 'ਚ ਨਾ ਇੰਡੀਆ 'ਚ ਸਾਰੇ ਆਪਾਂ ਕੰਪੀਟੀਸ਼ਨ 'ਚ ਆ। ਜੇ ਕੰਪੀਟੀਸ਼ਨ 'ਚ ਤੁਸੀਂ ਜੰਪ ਸਟਾਰਟ ਕਰਨਾ ਤਾਂ ਉਹਦੇ ਲਈ ਇਹ ਕਿ ਤੁਸੀਂ ਬਾਹਰ ਦੀ ਕੰਟਰੀ ਤੋਂ ਐਜੂਕੇਸ਼ਨ ਲੈ ਕੇ ਇੱਥੇ ਇੰਡੀਆ 'ਚ ਆਓ, ਇਹ ਇੱਕ ਬਹੁਤ ਵਧੀਆ ਤੁਹਾਨੂੰ ਓਪਰਚੁਨਿਟੀ ਦੇਗਾ ਔਰ ਬਾਕੀ ਜਿਹੜੇ ਜੌਬ ਸੀਕਰਸ ਆ ਉਹਨਾਂ ਨਾਲੋਂ ਅਲੱਗ ਰੱਖੇਗਾ ਕਿ ਇਹ ਪਰਸਨ ਕੋਲ ਅ, ਬਾਹਰ ਦੀ ਕੰਟਰੀ ਦੀ ਦਾ ਐਕਸਪੀਰੀਅੰਸ ਪਲੱਸ ਡਿਗਰੀ ਹੈ। ਇਹ ਚੀਜ਼ ਬੜੀ ਇੰਪੋਰਟੈਂਟ ਹੈ।
ਹਾਂਜੀ।
ਦੂਸਰੀ ਗੱਲ, ਜੇ ਬੱਚਿਆਂ ਨੇ ਪਲੱਸ ਟੂ ਤੋਂ ਬਾਅਦ ਜਾਣਾ ਹੀ ਹੈ, ਨਾਈਨਥ ਟੈਂਥ ਵਿੱਚ ਅਕੋਰਡਿੰਗਲੀ ਉਹਦੇ ਦੇ ਸਬਜੈਕਟਸ ਰੱਖਣ ਪਲੱਸ ਵਨ 'ਚ ਜਾ ਕੇ, ਤਾਂ ਕਿ ਜਿਸ ਤਰ੍ਹਾਂ ਮੈਨੂੰ ਲੱਗਦਾ ਜੇ ਬੱਚਾ ਕਨਫਿਊਜ਼ਡ ਹੈ ਕਿ ਸਰ ਮੈਂ ਕੀ ਰੱਖਾਂ, ਮੈਨੂੰ ਕਲੈਰਿਟੀ ਨਹੀਂ, ਇਹ ਵੀ ਬੜਾ ਇਸ਼ੂ ਹੈ ਕਿ ਪੇਰੈਂਟਸ ਨੂੰ ਨੌਲੇਜ ਨਹੀਂ ਹੈ ਅੱਜਕੱਲ੍ਹ ਕੀ ਚੱਲ ਰਿਹਾ ਟ੍ਰੈਂਡ ਦੇ ਵਿੱਚ।
ਠੀਕ ਹੈ।
ਸੋ ਮੈਂ ਸਾਰੇ ਸੱਚ ਬੱਚਿਆਂ ਨੂੰ ਰਿਕਮੈਂਡ ਕਰੂੰਗਾ they should go for non medical, ਕਿਉਂਕਿ ਨਾਨ ਮੈਡੀਕਲ ਤੋਂ ਬਾਅਦ ਤੁਸੀਂ ਮੈਡੀਕਲ 'ਚ ਵੀ ਜਾ ਸਕਦੇ ਹੋ, ਆਪਣੇ ਕੋਲ ਆਪਸ਼ਨਸ ਹੈ।
ਹੂੰ। ਹਾਂਜੀ। ਜੀ।
ਨਾਨ ਮੈਡੀਕਲ ਤੋਂ ਬਾਅਦ ਤੁਸੀਂ ਕਮਰਸ ਦੀ ਫੀਲਡ ਨੂੰ ਵੀ ਚੂਜ਼ ਕਰ ਸਕਦੇ ਹੋ। ਸਾਡੇ ਕੋਲ ਬਹੁਤ ਬੱਚੇ ਗਏ ਜਿਹੜੇ ਕਮਰਸ ਦੇ ਸਬਜੈਕਟਸ ਨੂੰ ਲੈਂਦੇ ਆ।
ਹਾਂ, ਪਲੀਜ਼ ਐਕਸਪਲੇਨ ਕਰ ਸਕਦੇ ਹੋ ਆਡੀਅੰਸ ਨੂੰ, ਕਿਉਂਕਿ ਸਾਨੂੰ ਪਤਾ ਹੈ ਕਿ ਨਾਨ ਮੈਡੀਕਲ ਅਤੇ ਮੈਡੀਕਲ 'ਚ ਸਿਰਫ ਇੱਕ ਸਬਜੈਕਟ ਦਾ ਫਰਕ ਹੈ, ਬਾਇਓ ਅਤੇ ਮੈਥ ਦਾ।
ਇੱਕ ਸਬਜੈਕਟ ਦਾ ਫਰਕ ਹੈ, ਯੈਸ, ਬਟ ਦਾ ਇੱਕ ਜਿਹੜਾ ਮੇਜਰ ਟੌਪਿਕ ਹੈ ਕਿ maths is the super subject.
Yes yes.
ਜਿਹੜੀਆਂ ਵੀ ਕੰਟਰੀਜ਼ ਦੇ ਵਿੱਚ ਬੱਚਾ ਜਾਏਗਾ, ਉਹਦੇ ਚੋਂ ਮੇਜਰ ਇਹੀ ਦੇਖਣਗੇ ਕਿ ਬੱਚੇ ਕੋਲ ਮੈਥਸ ਹੈ ਕਿ ਨਹੀਂ ਹੈ। ਮੈਥਸ ਬੈਕਬੋਨ ਹੈ ਸਾਰੇ ਸਬਜੈਕਟਸ ਦੀ, ਤੁਹਾਨੂੰ ਵੀ ਪਤਾ ਇਸ ਗੱਲ ਦਾ।
ਜੀ ਜੀ।
ਜੇ ਬੱਚਾ ਇੱਥੋਂ ਹੁਣ ਸਾਡੇ ਕੋਲ ਬੱਚੇ ਗਏ ਆ, ਮੇਰੇ ਕੋਲ ਐਗਜ਼ਾਮਪਲ ਹੈ, ਨਾਨ ਮੈਡੀਕਲ ਦਾ ਬੱਚਾ ਹੈ, ਬੜਾ ਵਧੀਆ ਮਾਰਕਸ ਲੈ ਕੇ ਇੱਥੋਂ ਬੱਚਾ ਗਿਆ, ਜਾਂਦੇ ਨੂੰ ਉਹਨਾਂ ਤੋਂ ਕਮਰਸ ਦੇ ਕਾਲਜ ਵਿੱਚ ਉਹਦੀ ਐਡਮਿਸ਼ਨ ਹੋਈ ਹੈ ਇਨ ਬਿਜ਼ਨਸ ਸਟੱਡੀਜ਼।
ਹੂੰ।
ਉਹ ਇੰਨਾ ਕੈਪੇਬਲ ਹੈ ਬੱਚਾ, she got very good marks, like eighty-seven percent marks in non medical, ਤਾਂ ਉਹਨਾਂ ਨੇ ਹੱਸ ਕੇ ਐਡਮਿਸ਼ਨ ਦਿੱਤੀ ਉਹਨਾਂ ਨੂੰ, ਕਿਉਂਕਿ ਠੀਕ ਹੈ ਬੱਚਾ ਕਨਫਿਊਜ਼ ਹੈ, ਸਰ ਮੈਂ ਕਮਰਸ ਕੀ ਕਰਾਂ, ਬਟ ਜੇ ਤੁਸੀਂ ਕਮਰਸ ਪਹਿਲਾਂ ਹੀ ਚੂਜ਼ ਕਰ ਲਈ ਹੈ, ਆਰਟਸ ਪਹਿਲਾਂ ਹੀ ਚੂਜ਼ ਕਰ ਲਈ, ਤੁਸੀਂ ਜੰਪ ਕਰਕੇ ਨਾਨ ਮੈਡੀਕਲ ਮੈਡੀਕਲ ਦੇ ਸਬਜੈਕਟਸ ਨਹੀਂ ਲੈ ਸਕਦੇ। ਸੋ I think ਇਹ ਬੱਚਾ ਇੱਕ ਵਾਰੀ ਪਲੱਸ ਵਨ ਪਲੱਸ ਟੂ ਦੇ ਵਿੱਚ ਨਾਨ ਮੈਡੀਕਲ ਲੈ ਕੇ ਚੱਲੇ, ਜੇ ਉਹ ਕਲੀਅਰ ਨਹੀਂ ਹੈਗਾ ਕਿ ਮੈਂ ਕਰਨਾ ਕੀ ਹੈ, ਜਾਣਾ ਮੈਂ ਪਲੱਸ ਟੂ ਤੋਂ ਬਾਅਦ ਬਾਹਰ ਹੀ ਹੈ। ਬਾਅਦ ਦੇ ਵਿੱਚ ਦੂਸਰੀ ਗੱਲ, ਜੇ ਬੱਚਾ ਸੱਚੀ ਇਹ ਤੋਂ ਜਾਣਾ ਚਾਹੁੰਦਾ, ਉਹ ਇੱਕ ਗੱਲ ਕਲੀਅਰ ਕੱਟ ਸਮਝ ਕੇ ਜਾਵੇ ਕਿ ਉਹਨੇ ਸਿਰਫ ਉੱਥੇ ਜਾ ਕੇ ਪੜ੍ਹਨਾ, ਚੰਗੀ ਐਜੂਕੇਸ਼ਨ ਲੈਣੀ ਹੈ, ਜੇ ਉਹਨੇ ਸੱਚੀ ਇੱਕ ਡਿਫਰੈਂਸ ਕ੍ਰੀਏਟ ਕਰਨਾ ਬਾਕੀਆਂ ਨਾਲੋਂ ਕਿ ਨਹੀਂ ਮੈਂ ਅਕਸਰ ਬੱਚੇ ਕਹਿੰਦੇ, ਸਰ ਮੈਂ ਨੋਰਮਲ ਜੌਬ ਨਹੀਂ ਕਰਨੀ canada ਜਾ ਕੇ, ਕਿਉਂਕਿ ਮੈਂ ਦੇਖ ਆਪਾਂ ਸੁਣਦੇ ਹਾਂ ਡੇਲੀ ਵੇਜਿਸ 'ਤੇ ਜੌਬ ਹੈ, ਮੈਂ uk ਤੋਂ ਆਇਆ, ਮੈਂ ਕਰਦਾ ਵੀ ਰਿਹਾ, ਮੈਂ ਕੋਈ ਝੂਠ ਨਹੀਂ ਬੋਲੂੰਗਾ, ਕਰਨਾ ਪੈਂਦਾ ਉੱਥੇ, ਉਹੀ ਸਿਸਟਮ ਹੈ, ਕਰਨਾ ਪਏਗਾ, ਸਭ ਨੂੰ ਕਰਨਾ ਪਏਗਾ।
ਪੜ੍ਹਨਾ।
ਇਹ ਸਾਰੇ ਹੀ ਚੀਜ਼ ਜਿਹੜੇ ਬਾਹਰ ਵਾਲੇ ਬੰਦੇ ਉਹ ਸਮਝ ਰਹੇ ਹੋਣਗੇ ਗੱਲ। ਸੋ ਜੇ ਉਹਨੇ ਡਿਫਰੈਂਸ ਕ੍ਰੀਏਟ ਕਰਨਾ, ਉਹ ਸਿਰਫ ਪੜ੍ਹਨ ਦੀ ਨੀਅਤ ਨਾਲ ਜਾਵੇ, ਚੰਗੀ ਨੀਅਤ ਨਾਲ ਜਾਵੇ, ਸਿਰਫ ਪੜ੍ਹੇ ਜਾ ਕੇ ਉੱਥੇ, ਮਿਹਨਤ ਕਰੇ, ਬਹੁਤ ਜ਼ਿਆਦਾ ਐਜੂਕੇਸ਼ਨ ਦੇ ਉੱਪਰ ਜ਼ੋਰ ਲਗਾਵੇ। ਔਰ ਨਮਨ ਓਨੈਸਟਲੀ ਕਹਿਣਾ, ਜਿਹੜਾ ਬੱਚਾ ਉੱਥੋਂ ਪੜ੍ਹੇਗਾ ਉਹਦੇ ਲਈ ਉੱਥੇ ਵੀ ਆਪਸ਼ਨਸ ਬਹੁਤ ਜ਼ਿਆਦਾ ਹੈ, ਉਹਦੇ ਲਈ india 'ਚ ਵੀ ਆਪਸ਼ਨਸ ਬਹੁਤ ਜ਼ਿਆਦਾ ਹੈ, ਜੇ ਉਹਦੇ ਕਨਸੈਪਟਸ ਫੁੱਲੀ ਕਲੀਅਰ ਹੈ। ਦੇਖੋ, ਬੱਚਾ ਜਾ ਰਿਹਾ ਬਿਜ਼ਨਸ ਐਡਮਿਨਿਸਟ੍ਰੇਸ਼ਨ ਲੈ ਕੇ ਇੱਥੋਂ, ਆ ਕੇ ਫਿਰ ਉਹਨੇ ਜੌਬ ਹੀ ਕਰਨੀ ਹੈ। ਬਿਜ਼ਨਸ ਐਡਮਿਨਿਸਟ੍ਰੇਸ਼ਨ ਦਾ ਮਤਲਬ ਸਮਝ ਰਹੇ ਕਿ ਬਿਜ਼ਨਸ ਨੂੰ ਐਡਮਿਨ ਕਿੱਦਾਂ ਕਰਨਾ, how to be an admin of recognized businessman business, ਹੈ ਨਾ? ਆ ਕੇ ਉਹ ਆਪਣਾ ਬਿਜ਼ਨਸ ਸਟਾਰਟ ਕਰੇ, ਉਹਦੇ ਕੋਲ ਸਾਰਾ ਕੁਝ ਹੋਏਗਾ, ਸਾਰਾ ਪੜ੍ਹਾਇਆ ਜਾਏਗਾ ਉਹਨੂੰ ਯੂਨੀਵਰਸਿਟੀ ਵਿੱਚ ਲਗਾਤਾਰ। ਪਰ ਜੇ ਉਹਨੇ ਸਿਰਫ ਧਿਆਨ ਰੱਖਣਾ ਕਿ ਮੈਂ ਬਸ ਬਾਹਰ ਜਾ ਕੇ ਤਾਂ ਪੈਸੇ ਹੀ ਕਮਾ ਲਵਾਂ, ਮੈਂ ਡਾਲਰ ਹੀ ਕਮਾ ਲਵਾਂ ਜਾਂ ਮੈਂ ਪਾਉਂਡ ਹੀ ਕਮਾ ਲਵਾਂ, ਉਹ ਕੁਝ ਜ਼ਿਆਦਾ ਰਿਜ਼ਲਟਸ ਨਹੀਂ ਨਿਕਲ ਕੇ ਆਉਣਗੇ। ਉਹਨੂੰ ਫੋਕਸ ਕਰਨਾ ਚਾਹੀਦਾ। ਠੀਕ ਹੈ, ਡਿਗਰੀ ਉਹਨੂੰ ਯੂਨੀਵਰਸਿਟੀ ਦੇਗੀ, ਉਹ ਇੱਕ ਸਿਰਫ ਰਿਕਗਨੀਸ਼ਨ ਹੈ ਕਿ ਹਾਂਜੀ ਇਹ ਬੱਚਾ ਸਾਡੇ ਕੋਲ ਪੜ੍ਹ ਕੇ ਗਿਆ। ਬਾਕੀ ਉਹਦਾ ਬੋਲੇਗਾ ਜਿਹੜਾ ਉਹ ਐਕਸਪੀਰੀਅੰਸ ਬੋਲੇਗਾ, ਉਹਦੀ ਗੁੱਡ ਨੌਲੇਜ ਬੋਲੇਗੀ। ਕੰਪਨੀਜ਼ ਅੱਜ ਕੱਲ੍ਹ ਇਸ ਤਰ੍ਹਾਂ ਦੀ india ਦੇ ਵਿੱਚ ਇੰਨੀਆਂ ਜ਼ਿਆਦਾ ਕਹਿ ਲਓ ਕਿ ਸਟ੍ਰਿਕਟ ਸਟ੍ਰੇਟ ਫਾਰਵਰਡ ਕੰਪਨੀਜ਼ ਹੈ, ਉਹ ਸਿਰਫ ਬੱਚੇ ਤੋਂ ਕੰਮ ਕਰਵਾ ਕੇ ਦੇਖਦੀ ਕਿ ਬੱਚਾ ਸਾਡੇ ਕੰਮ ਦਾ ਹੈ ਜਾਂ ਨਹੀਂ।
ਹੂੰ ਹੂੰ
ਮੇਰੇ ਕੋਲ ਇੱਦਾਂ ਦੇ ਅਮਰੀਕਾ ਦੇ ਸਟੂਡੈਂਟਸ ਹੈ, they are very smart ਔਰ ਬਹੁਤ ਜ਼ਿਆਦਾ ਪੈਸਾ ਕਮਾ ਰਹੇ, they are living in America, but India ਦੀ ਕੰਪਨੀਜ਼ ਨੇ ਉਹਨਾਂ ਨੂੰ ਹਾਇਰ ਕੀਤਾ ਹੋਇਆ ਔਰ ਬਹੁਤ ਪੈਸੇ ਕਮਾ ਰਹੇ, ਬੜਾ ਵਧੀਆ ਕਰੀਅਰ ਹੈ ਉਹਨਾਂ ਦੇ। ਜਿਹੜੇ ਕਹਿੰਦੇ ਨਾ ਜੀ ਬਾਹਰ ਜਾ ਕੇ ਕੰਮ ਨਹੀਂ ਹੈ, ਦੇਖੋ ਬਾਹਰ ਤੁਸੀਂ ਫੋਕਸ ਸਿਰਫ ਕੰਮ ਨੂੰ ਹੀ ਕਰਨਾ, ਫਿਰ ਕੁਛ ਨਹੀਂ ਨਿਕਲਣਾ, ਫਿਰ ਆਮ ਦਿਹਾੜੀਆਂ ਹੀ ਕਰਨੀਆਂ ਪੈਣਗੀਆਂ। ਤੇ ਜੇ ਬੱਚਾ ਐਜੂਕੇਸ਼ਨ ਲਏਗਾ, ਚੰਗੀ ਐਜੂਕੇਸ਼ਨ ਲਏਗਾ, ਉਸ ਐਜੂਕੇਸ਼ਨ ਦੇ ਬੇਸਿਸ 'ਤੇ ਉਹਨੂੰ ਜਿਹੜੀ ਜੌਬਸ ਮਿਲਣਗੀਆਂ ਉਹ india ਦੇ ਵਿੱਚ ਵੀ ਬਹੁਤ ਬੈਟਰ ਹੋਣਗੀਆਂ ਰੈਦਰ then other ਜਿਹੜੀ ਹੋਰ ਸਟਰੀਮ ਦੇ ਬੱਚੇ ਆ ਤੇ ਹੋਰ ਜਿਹੜੇ india 'ਚ ਪੜ੍ਹੇ ਹੋਏ ਬੱਚੇ ਆ। ਤੇ canada ਦੇ ਵਿੱਚ ਤਾਂ ਚਲੋ ਅਮਰੀਕਾ ਦੇ ਵਿੱਚ ਤਾਂ ਉਹਨਾਂ ਕੋਲ ਆਪਸ਼ਨਸ ਹੈ ਹੀ ਹੈ, ਵਰਕ ਪਰਮਿਟਸ ਮਿਲਦੇ ਆ ਆਫਟਰ study.
ਹੂੰ
ਇਹ ਨਹੀਂ ਹੁੰਦਾ ਕਿ study ਖਤਮ ਹੋ ਗਈ ਬੱਚਾ ਬਾਹਰ ਆ ਵਾਪਸ ਆ ਜਾਏ, ਨਹੀਂ, ਯੂਨੀਵਰਸਿਟੀਜ਼ ਵਰਕ ਪਰਮਿਟ ਦਾ ਅਰੇਂਜਮੈਂਟ ਵੀ ਕਰਵਾ ਕੇ ਦਿੰਦੀ ਕਿ ਬੱਚਾ ਇੱਥੇ ਰਹਿ ਕੇ ਆਪਣੀ ਜਿਹੜੀ ਸਕਿੱਲਸ ਉਹਨੇ ਸਿੱਖੀਆਂ ਉਹਨਾਂ ਨੂੰ ਅਪਲਾਈ ਕਰਕੇ ਦੇਖੇ।
ਹਾਂ, ਕਰ ਸਕੇ
ਤੇ ਜੇ ਉਹ ਬੱਚੇ ਨੇ ਵਰਕ ਪਰਮਿਟ ਵੀ ਲੈ ਲਿਆ, ਚੀਜ਼ਾਂ ਅਪਲਾਈ ਕਰ ਵੀ ਲਈਆਂ, ਉਹ ਤੋਂ ਬਾਅਦ ਉਹਦੇ ਰਿਜ਼ਲਟਸ ਫਿਰ ਵੀ ਨਹੀਂ ਆ ਰਹੇ, ਫਿਰ ਇਹਦਾ ਮਤਲਬ ਕਿਤੇ ਨਾ ਕਿਤੇ ਬੱਚੇ ਦੀ ਜਿਹੜੀ ਮਨਸ਼ਾ ਹੈ ਉਹ ਸ਼ਾਇਦ ਪੜ੍ਹਨ ਵਾਲੀ ਹੈ ਹੀ ਨਹੀਂ।
ਹੈ ਹੀ।
ਸੋ ਪਹਿਲਾਂ ਤਾਂ ਆਪਾਂ ਨੂੰ ਪੜ੍ਹਨਾ ਪਊਗਾ ਨਾ, ਸਿੱਖੀ ਸਿੱਖਿਆ ਗੁਰ ਵਿਚਾਰ ਨਦਰੀ ਕਰਮ ਲੰਘਾਏ ਪਾਰ। ਮਹਾਰਾਜ ਗੁਰਬਾਣੀ 'ਚ ਵੀ ਕਹਿੰਦੇ ਜਿਹੜੀ ਸਿੱਖੀ ਉਹ ਸਿੱਖਿਆ ਸਿੱਖਣ ਦੀ ਚੀਜ਼ ਹੈ। ਸਿੱਖ ਕੇ ਤੁਸੀਂ ਜਦੋਂ ਉਹਨੂੰ ਆਪਣੇ ਉੱਤੇ ਅਪਲਾਈ ਕਰੋਗੇ ਤਾਂ ਉਹ ਜਿਹੜਾ ਜਿਹੜੇ ਸਬਜੈਕਟਸ ਤੁਸੀਂ ਪੜ੍ਹੇ ਹੋਵੋਗੇ ਜਾਂ ਜਿਹੜੇ ਵੀ, ਚਾਹੇ ਉਹ ਸਾਈਕੋਲੋਜੀ ਹੈ, ਚਾਹੇ ਉਹ ਬਿਜ਼ਨਸ ਐਡਮਿਨਿਸਟ੍ਰੇਸ਼ਨ ਹੈ ਜਾਂ ਕੁਝ ਵੀ ਹੈ, ਬਹੁਤ ਆਪਸ਼ਨਸ ਹੈ ਬੱਚਿਆਂ ਕੋਲ, ਬਹੁਤ ਚੀਜ਼ਾਂ ਬੱਚਿਆਂ ਦੇ ਜਿਹੜੀਆਂ ਕੋਰਸਿਸ ਮਿਲਦੇ ਆ। ਬੱਚਾ ਆਪਣਾ ਅਕੋਰਡਿੰਗਲੀ ਆਪਣੇ ਟੇਸਟ ਦੇ ਅਕੋਰਡਿੰਗਲੀ ਉਹ ਕੋਰਸਿਸ ਪਿਕ ਕਰੇ, ਉਹਦੇ 'ਤੇ ਕੰਮ ਕਰੇ, ਉੱਥੋਂ ਇਨਫੋਰਮੇਸ਼ਨ ਲੈ ਕੇ, ਚੰਗੀ ਨੌਲੇਜ ਲੈ ਕੇ, ਚੰਗੀ ਇਨਫੋਰਮੇਸ਼ਨ ਪਲੱਸ ਐਕਸਪੀਰੀਅੰਸ ਲੈ ਕੇ india 'ਚ ਜਦੋਂ ਆ ਕੇ ਅਪਲਾਈ ਕਰੇਗਾ, ਉਹਨੂੰ ਇੱਕ ਪੂਰਾ ਪੈਕੇਜ ਮਿਲੇਗਾ ਇੱਥੇ ਚੰਗਾ, ਕੰਪਨੀਜ਼ ਉਹਦੀ ਰਿਸਪੈਕਟ ਹੋਊਗੀ, ਉਹਦੀ ਰਿਕਗਨੀਸ਼ਨ ਹੋਊਗੀ ਵੀ ਹਾਂ ਇਹ ਬੰਦਾ ਬਾਹਰੋਂ ਪੜ੍ਹ ਗਿਆ। ਔਰ ਸਾਡੇ ਕੋਲ ਬਹੁਤ ਸਾਰੇ ਇਸ ਤਰ੍ਹਾਂ ਦੇ ਐਗਜ਼ਾਮਪਲਸ ਹਨ ਨਮਨ, ਅਸੀਂ ਆਉਣ ਵਾਲੀ ਵੀਡੀਓਜ਼ ਵਿੱਚ ਉਹਨਾਂ ਬੱਚਿਆਂ ਨਾਲ ਵੀ ਅਸੀਂ ਪੋਡਕਾਸਟ ਕਰਾਂਗੇ ਜਿਹੜੇ ਬੱਚੇ ਇੱਥੇ ਸਕਸੈਸਫੁਲੀ ਆ ਕੇ ਸੈਟਲ ਹੋਏ ਆ।
ਹੂੰ Thank you.
Thank you.